ਹਾਂਜੀ ਦੋਸਤੋ, ਫਿਰੋਜ਼ਪੁਰ ਵਾਲੀ ਰੁਪਿੰਦਰ ਕੌਰ ਵਾਲੇ ਕੇਸ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਇਸ ਕੇਸ ਵਿੱਚ ਹੁਣ ਇੱਕ ਅਜੀਬ ਹੀ ਗੱਲ ਨਿਕਲ ਕੇ ਸਾਹਮਣੇ ਆਈ ਹੈ। ਰੁਪਿੰਦਰ ਕੌਰ ਆਪਣੇ ਬਿਆਨਾਂ ਤੋਂ ਬਿਲਕੁਲ ਪਲਟ ਚੁੱਕੀ ਹੈ। ਉਸਨੇ ਸਾਰਾ ਕੁਝ ਆਪਣੇ ਆਸ਼ਿਕ ਹਰਕਮਲ ਸਿੰਘ ਦੇ ਉੱਪਰ ਮੜ੍ਹ ਦਿੱਤਾ ਹੈ। ਉਸਨੇ ਕਿਹਾ ਹੈ ਕਿ ਮੈਂ ਬਿਲਕੁਲ ਬੇਕਸੂਰ ਹਾਂ। ਰੁਪਿੰਦਰ ਨੇ ਦੱਸਿਆ ਹੈ ਕਿ ਉਸਦੇ ਪ੍ਰੇਮੀ ਹਰਕਮਲ ਸਿੰਘ ਨੇ ਉਸ ਨੂੰ ਵਿਆਹ ਦਾ ਲਾਰਾ ਲਾ ਕੇ ਉਸ ਨਾਲ ਕਈ ਸਾਲ ਲਗਾਤਾਰ ਜਿਸਮਾਨੀ ਸੰਬੰਧ ਬਣਾਏ ਅਤੇ ਉਸ ਕੋਲੋਂ ਬਹੁਤ ਸਾਰਾ ਪੈਸਾ ਲਿਆ। ਰੁਪਿੰਦਰ ਕੌਰ ਨੇ ਦੱਸਿਆ ਹੈ ਕਿ ਘਟਨਾ ਵਾਲੀ ਰਾਤ ਉਹ ਆਪਣੇ ਪਤੀ ਗੁਰਵਿੰਦਰ ਦੇ ਨਾਲ ਸੁੱਤੀ ਪਈ ਸੀ। ਅਚਾਨਕ ਹੀ ਉਸ ਦਾ ਆਸ਼ਿਕ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਆ ਕੇ ਰੁਪਿੰਦਰ ਦੇ ਨਾਲ ਜ਼ਬਰਦਸਤੀ ਕਰਨ ਲੱਗ ਜਾਂਦਾ ਹੈ। ਗੁਰਵਿੰਦਰ ਅਤੇ ਹਰਕਮਲ ਦੇ ਵਿੱਚ ਹੱਥੋਂ ਪਾਈ ਹੋ ਜਾਂਦੀ ਹੈ। ਰੌਲੇ ਦੇ ਡਰ ਤੋਂ ਹਰਕਮਲ ਸਿੰਘ ਨੇ ਗੁਰਵਿੰਦਰ ਸਿੰਘ ਨੂੰ ਮਾਰ ਦਿੱਤਾ। ਰੁਪਿੰਦਰ ਨੇ ਦੱਸਿਆ ਹੈ ਕਿ ਮੈਂ ਬਹੁਤ ਰੌਲਾ ਪਾਇਆ, ਪਰ ਮੇਰੀ ਕਿਸੇ ਨੇ ਨਹੀਂ ਸੁਣੀ। ਰੁਪਿੰਦਰ ਕੌਰ ਦਾ ਕਹਿਣਾ ਹੈ ਕਿ ਮੈਂ ਬਿਲਕੁਲ ਹੀ ਬੇਕਸੂਰ ਹਾਂ, ਮੈਂ ਬਿਲਕੁਲ ਕੁਝ ਵੀ ਨਹੀਂ ਕੀਤਾ। ਇਹ ਜੋ ਸਭ ਕੁਝ ਕੀਤਾ ਹੈ, ਉਹ ਮੇਰੇ ਪ੍ਰੇਮੀ ਹਰਕਮਲ ਸਿੰਘ ਨੇ ਕੀਤਾ ਹੈ। ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਰੁਪਿੰਦਰ ਕੌਰ ਦਾ ਇਹ ਬਿਆਨ ਉਸ ਨੂੰ ਬਚਾ ਸਕਦਾ ਹੈ ਕਿ ਨਹੀਂ?